ਇਹ ਅੰਦੋਲਨ ਆ, ਇਹਨੂੰ ਦੁਬਾਰਾ ਸ਼ੁਰੂ ਕਰਨ ਦੀ ਕੀ ਲੋੜ?
ਦੁਬਾਰਾ ਸ਼ੁਰੂ ਕਰਨ ਦੀ ਸ਼ੌਕ ਨਹੀਂ ਹੁੰਦਾ, ਸਰਕਾਰ ਨੇ ਮਜਬੂਰੀ ਪੈਦਾ ਕੀਤੀ। ਜਿਹੜਾ ਕੰਪਨਸੇਸ਼ਨ ਸੀਗਾ ਜਿਹੜੇ ਸ਼ਹੀਦ ਪਰਿਵਾਰਾਂ ਨੂੰ, ਉਹ ਵੀ ਸਾਰਿਆਂ ਨੂੰ ਨਹੀਂ ਮਿਲਿਆ, ਨੌਕਰੀ ਨਹੀਂ ਮਿਲੀ ਅਜੇ। ਤੇ ਉਲਟਾ ਉਹਨਾਂ ਨੇ ਸਗੋਂ ਤੋਂ ਜਿਹੜੇ ਹੋਰ ਨਵੇਂ ਹਮਲੇ ਸ਼ੁਰੂ ਕਰਤੇ।
ਜੋ ਅੰਦੋਲਨ delhi ਦੇ ਵਿੱਚ ਪਹਿਲਾਂ ਸ਼ੁਰੂ ਹੋਇਆ ਸੀ, ਉਸ ਨੂੰ ਕਿਸਾਨ ਦੁਬਾਰਾ ਸ਼ੁਰੂ ਕਰਨ ਜਾ ਰਹੇ ਨੇ, ਜੋ ਕਿ ਤੇਰਾਂ ਤਰੀਕ ਨੂੰ ਕੀਤਾ ਜਾਵੇਗਾ। ਤੇ ਸਾਡੇ ਨਾਲ ਸੂਬਾ ਪ੍ਰਧਾਨ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਜੇ ਅੰਦੋਲਨ ਆ, ਇਹਨੂੰ ਦੁਬਾਰਾ ਸ਼ੁਰੂ ਕਰਨ ਦੀ ਕੀ ਲੋੜ ਪਈ?
ਦੇਖੋ ਜੀ, ਦੁਬਾਰਾ ਸ਼ੁਰੂ ਕਰਨ ਦੀ ਸ਼ੌਕ ਨਹੀਂ ਹੁੰਦਾ, ਸਰਕਾਰ ਨੇ ਮਜਬੂਰੀ ਪੈਦਾ ਕੀਤੀ ਹੈ। ਜੋ ਸਰਕਾਰ ਦਾ ਐਟੀਟਿਊਡ ਆਇਆ, ਰਵੱਈਆ ਆਇਆ ਦੋ ਸਾਲਾਂ ਦੇ ਵਿੱਚ, ਉਦੋਂ ਜਦੋਂ ਅਸੀਂ ਦਿੱਲੀੋਂ ਵਾਪਸ ਆਏ ਆ ਤਾਂ ਕੁਝ ਮੰਗਾਂ ਪੈਂਡਿੰਗ ਰਹਿ ਗਈਆਂ ਸੀ, ਜਿੱਥੇ ਉਹਨਾਂ ਨੇ ਕਿਹਾ ਸੀਗਾ ਬਕਾਇਦਾ ਲਿਖਤੀ ਰੂਪ ਦੇ ਵਿੱਚ ਵੀ ਅਸੀਂ ਇੱਕ ਮਿੱਥੇ ਸਮੇਂ ਦੇ ਵਿੱਚ ਇਹਨਾਂ ਮੰਗਾਂ ਦੇ, ਭਾਵੇਂ ਉਹ ਕੇਸ ਵਾਪਸੀ ਵਾਲੀ ਸੀਗੀ, ਭਾਵੇਂ ਜਿਹੜੇ ਕਿਸਾਨਾਂ ਦੀਆਂ ਜਾਨਾਂ ਗਈਆਂ ਸੀਗੀਆਂ ਉਹਨਾਂ ਨੂੰ ਕੰਪਨਸੇਸ਼ਨ ਮੁਆਵਜ਼ਾ ਦੇਣ ਦੀ ਮੰਗ ਸੀਗੀ, ਐਮ ਐਸ ਪੀ ਦੀ ਕਮੇਟੀ ਬਣਾਉਣ ਵਾਲੀ ਸੀਗੀ, ਜਾਂ ਉਹ ਜਿਹੜਾ ਲਖੀਮਪੁਰ ਵਾਲਾ ਸੀਗਾ ਉਹ 'ਤੇ ਇਨਸਾਫ ਦੇਣ ਵਾਲੀ ਮੰਗ ਸੀ। ਸੋ ਉਹਨਾਂ ਨੇ ਕਰ ਲਿਆ ਸੀਗਾ ਵੀ ਅਸੀਂ ਉਹ ਇੱਕ ਮਿੱਥੇ ਸਮੇਂ ਦੇ ਵਿੱਚ ਉਹ ਪੂਰਾ ਕਰਾਂਗੇ। ਪਰ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਦੋ ਸਾਲ ਦਾ ਰਵੱਈਆ ਆਇਆ, ਉਹਨਾਂ ਨੇ ਕੋਈ ਐਮ ਐਸ ਪੀ 'ਤੇ ਕੋਈ ਕਮੇਟੀ ਨਹੀਂ ਬਣਾਈ, ਨਾ ਹਜੇ ਕੇਸ ਹੈ ਜਿਹੜੇ ਸਾਰੇ ਉਹ ਉਵੇਂ ਜਿਉਂਦੇ ਤੇ ਉਹ ਖੜ੍ਹੇ ਆ, ਹਜੇ ਸੰਮਣ ਆ ਰਹੇ ਆ ਕਿਸਾਨਾਂ ਨੂੰ। ਜਿਹੜਾ ਕੰਪਨਸੇਸ਼ਨ ਸੀਗਾ ਜਿਹੜੇ ਸ਼ਹੀਦ ਪਰਿਵਾਰਾਂ ਨੂੰ, ਉਹ ਵੀ ਸਾਰਿਆਂ ਨੂੰ ਨਹੀਂ ਮਿਲਿਆ, ਨੌਕਰੀ ਨਹੀਂ ਮਿਲੀ ਅਜੇ। ਤੇ ਉਲਟਾ ਉਹਨਾਂ ਨੇ ਸਗੋਂ ਤੋਂ ਜਿਹੜੇ ਹੋਰ ਨਵੇਂ ਹਮਲੇ ਸ਼ੁਰੂ ਕਰਤੇ, ਜਿਵੇਂ ਵੀ ਆਹ ਪ੍ਰਦੂਸ਼ਣ ਵਾਲੇ ਦੇ ਵਿੱਚ ਕਿਸਾਨਾਂ ਨੂੰ ਸਜ਼ਾ, ਕੇਸ ਜੁਰਮਾਨੇ ਕਰਨੇ, ਕੇਸ ਬਣਾਉਣੇ, ਆਹ ਜਿਹੜਾ ਬਿਜਲੀ ਐਕਟ ਵਾਲਾ ਸੀਗਾ ਵੀ ਅਸੀਂ ਨਹੀਂ ਲਾਗੂ ਕਰਾਂਗੇ ਇਹ ਕਾਰਪੋਰੇਟਾਂ ਨੂੰ ਹੱਥ 'ਚ ਦੇਣ ਵਾਲਾ ਬਿਜਲੀ ਵਾਲਾ, ਉਹ ਉਹਨਾਂ ਨੇ ਮੀਟਰ ਜਬਰੀ ਲਾਉਣੇ ਸ਼ੁਰੂ ਕਰਤੇ, ਉਹ ਜ਼ਮੀਨਾਂ ਜਬਰੀ ਐਕਵਾਇਰ ਕਰਨੀਆਂ ਸ਼ੁਰੂ ਕਰਤੀਆਂ। ਉਹ ਜਿਹੜਾ ਦੋਸ਼ੀ ਹੈਗਾ ਵੱਡਾ, ਉਹਨੂੰ ਆਪਣਾ ਅਜੇ ਮਿਸ਼ਰਾ, ਜਿਨ੍ਹਾਂ ਦੀ ਸ਼ਹਿ 'ਤੇ ਉਹ ਕਾਂਡ ਹੋਇਆ ਲਖੀਮਪੁਰ ਦਾ, ਉਹ ਸਾਰੇ ਦੇ ਸਾਰੇ ਅਜੇ ਕਿਸੇ ਨੂੰ ਕੋਈ ਸਜ਼ਾ ਨਹੀਂ ਮਿਲੀ ਉਹ। ਸੋ ਇਸ ਕਰਕੇ ਵੀ ਉਹਨਾਂ ਦਾ ਜਿਹੜਾ ਰਵੱਈਆ ਹੈਗਾ ਉਹਨਾਂ ਦਾ ਉਲਟਾ ਮੰਨਣ ਦੀ ਬਜਾਏ ਜਿਹੜਾ ਬਦਲੇ ਵਾਲਾ ਰਵੱਈਆ, ਉਸ ਨੇ ਸਾਡੇ ਹਿਸਾਬ ਨਾਲ ਸਾਨੂੰ ਮਜਬੂਰ ਕੀਤਾ ਵੀ ਦੁਬਾਰੇ ਜਿਹੜਾ ਹੈਗਾ ਹੁਣ ਸਮਾਂ ਜਿਹੜਾ ਹੈਗਾ, ਕਿਉਂਕਿ ਅਸੀਂ ਦੋ ਸਾਲ ਜਿਹੜੇ ਇਹਨੇ ਵੀ ਬੈਠੇ ਆ ਅਸੀਂ ਘਰੇ, ਉਹ ਸਰਕਾਰ ਨੂੰ ਯਾਦ ਕਰਾਉਣ ਦੀ ਖਾਤਰ ਉਹ ਜਿਹੇ ਅਸੀਂ ਪ੍ਰੋਗਰਾਮ ਕਰਦੇ ਰਹੇ, ਉਹਨਾਂ ਮੰਗਾਂ ਨੂੰ ਉਭਾਰਨ ਦੀ ਖਾਤਰ, ਪ੍ਰੋਜੈਕਟ ਕਰਨ ਦੀ ਖਾਤਰ, ਪਰ ਸਾਰੇ ਪ੍ਰਚਾਰ ਪ੍ਰੋਗਰਾਮ ਸੀਗੇ। ਇਹ ਜਿਹੜਾ ਹੈਗਾ ਪ੍ਰੋਗਰਾਮ ਤੇਰਾਂ ਜੂਨ ਵਾਲਾ, ਇਹ ਪ੍ਰਚਾਰ ਪ੍ਰੋਗਰਾਮ ਨਹੀਂ, ਇਹ ਹੈਗਾ do and ਡਾਈ ਵਾਲਾ ਕਹਿੰਦੇ ਵੀ ਜਾਂ ਫਿਰ ਮੰਨੋ ਜਾਂ ਫਿਰ ਮਾਰੋ। ਓਨਾ ਚਿਰ ਜਿੰਨਾ ਚਿਰ ਇਹਦਾ ਨਿਪਟਾਰਾ ਨਹੀਂ ਹੁੰਦਾ, ਅਸੀਂ ਓਨਾ ਚਿਰ ਘਰਾਂ ਨੂੰ ਨਹੀਂ ਜਾਵਾਂਗੇ। ਇਹ ਸੋ ਇਹਨੂੰ ਨਿਰਣਾਇਕ ਕਹਿ ਲਓ ਜਾਂ ਇੱਕ ਫੈਸਲਾ ਕੁਨ ਜਿਹੜਾ ਪ੍ਰੋਗਰਾਮ ਹੈ ਦੇਣ ਦੀ ਇਹ ਸਰਕਾਰ ਨੇ ਮਜਬੂਰੀ ਬਣਾਈ ਹੈ ਸਰ।
ਜਿਹੜਾ ਇਹ ਅੰਦੋਲਨ ਆ ਜੀ, ਜੋ ਪਹਿਲਾ ਅੰਦੋਲਨ ਚੱਲਿਆ, ਉਹਦੇ ਬਰਾਬਰ ਦਾ ਹੀ ਹੋਵੇਗਾ ਜਾਂ ਉਸ ਤੋਂ ਵੀ ਜ਼ਿਆਦਾ ਵਧੀਆ ਹੋਵੇਗਾ ਜੀ?
ਦੇਖੋ ਜੀ, ਜਦੋਂ ਤੁਸੀਂ ਸ਼ਾਇਦ ਵਿੱਚ ਹੋਵੋ, ਅਸੀਂ ਤਾਂ ਵਿੱਚ ਉਹਦੇ 'ਚ ਵੀ ਸੀਗੇ ਉਦੋਂ ਵੀ, ਜਦੋਂ ਅਸੀਂ ਗਏ ਸੀ ਨਾ ਪਹਿਲਾਂ ਛੱਬੀ ਨਵੰਬਰ ਵੀਹ ਸੌ ਵੀਹ ਨੂੰ, ਤਾਂ ਉਸ ਦਿਨ ਨਹੀਂ ਸਾਰਾ ਪੰਜਾਬ, ਹਰਿਆਣਾ, ਯੂਪੀ ਆ ਗਿਆ ਸੀਗਾ। ਉਸ ਦਿਨ ਤਾਂ ਗਿਣਤੀ ਦੀਆਂ ਟਰਾਲੀਆਂ ਗਈਆਂ ਸੀ ਸਾਰੀਆਂ, ਸਾਡੇ ਕੋਲ ਗਿਣਤੀ ਨੋਟ ਕੀਤੀ ਹੋਈ ਹੈ, ਚਾਰ ਹਜ਼ਾਰ ਟਰਾਲੀ ਸੀਗੀ ਸਾਰੇ ਸੂਬੇ ਦੀ। ਪਰ ਉਹ ਗਾਹਾਂ ਜਦੋਂ ਉੱਥੇ morcha ਸ਼ੁਰੂ ਹੋ ਗਿਆ, ਉਦੋਂ ਬਾਅਦ ਫਿਰ ਉਹ ਪ੍ਰਚਾਰ ਹੋਇਆ, ਉਦੋਂ ਬਾਅਦ ਉਹਦੀ ਗਿਣਤੀ ਵੱਧਦੀ ਗਈ। ਉਹ ਜਿਹੜੀ ਹਜ਼ਾਰਾਂ ਵਾਲੀ ਸੀਗੀ, ਛੱਬੀ ਜਨਵਰੀ ਨੂੰ ਜਦੋਂ ਉੱਥੇ ਵੱਡੀ ਉਹ ਪਰੇਡ ਵਾਲਾ ਦਿਨ ਆਇਆ, ਉਦੋਂ ਲੱਖਾਂ ਦੀ ਗਿਣਤੀ 'ਚ ਟਰਾਲੀਆਂ ਹੋ ਗਈਆਂ ਸੀਗੀਆਂ। ਸੋ ਸਾਨੂੰ ਲੱਗਦਾ ਵੀ ਸ਼ੁਰੂ ਕਰਨ ਵੇਲੇ ਤਾਂ ਭਾਵੇਂ ਇੰਨੀਆਂ ਕੀ ਹੋਣਗੀਆਂ, ਤਿੰਨ ਹਜ਼ਾਰ ਚਾਰ ਹਜ਼ਾਰ ਦੀ ਟਰਾਲੀ ਹੋਈ, ਪਰ ਜਦੋਂ ਤਿੰਨ ਹਜ਼ਾਰ ਚਾਰ ਹਜ਼ਾਰ ਟਰਾਲੀ ਤੁਰ ਪਈ ਉਧਰ ਨੂੰ, ਤਾਂ ਉਹ ਇੱਕ ਵਾਰੀ ਸਾਰੇ ਦੇਸ਼ ਨੂੰ ਹਲੂਣੂਗੀ, ਕਿਸਾਨਾਂ ਨੂੰ ਵੀ ਹਲੂਣੂਗੀ, ਬਾਕੀ ਜਥੇਬੰਦੀਆਂ ਨੂੰ ਵੀ, ਬਾਕੀ ਕਿਸਾਨਾਂ ਨੂੰ ਵੀ ਉਧਰ ਨੂੰ ਤੁਹਾਡੇ ਲਈ ਇੱਕ ਮਜਬੂਰੀ ਬਣੂਗੀ, ਉਹਨਾਂ ਦੀ ਵਧੂਗਾ, ਉਹਨੇ ਉਹ ਉਹੇ ਜਿਹਾ ਅੰਦੋਲਨ ਹੀ ਬਣ ਜਾਣਾ ਉਹਨੇ ਨਿਸੰਦੇਹ।
ਤੇ ਤੇ ਜਿਹੜੀਆਂ ਜਥੇਬੰਦੀਆਂ ਨੇ, ਇਹ ਸਾਰੀਆਂ ਤੁਹਾਡਾ ਇਸ ਅੰਦੋਲਨ ਦੇ ਵਿੱਚ ਸਾਥ ਦੇਣਗੀਆਂ?
ਦੇਖੋ ਜੀ, ਜਿਹੜੀਆਂ ਨੇ ਐਲਾਨ ਕੀਤਾ ਹੈ ਅਠਾਰਾਂ ਵਾਲੇ, ਉਹ ਤਾਂ ਕਰ ਹੀ ਰਹੇ, ਸਾਰਾ ਜ਼ੋਰ ਲਾ ਰਹੇ ਨੇ। ਜਿਹੜੀਆਂ ਤੋਂ ਬਾਹਰ ਰਹਿ ਗਈਆਂ, ਕਾਫੀ ਗਿਣਤੀ ਦੇ ਵਿੱਚ ਹਜੇ ਬਾਹਰ ਵੀ ਹੈਗੀਆਂ, ਅਸੀਂ ਕਹਿੰਦੇ ਵੀ ਸਾਰੀਆਂ ਨੇ ਸੱਦੇ ਚ ਆ ਗਈਆਂ ਤੇਰਾਂ ਵਾਲੇ ਚ। ਅਸੀਂ ਉਹਨਾਂ ਕੋਲੇ ਅਪਰੋਚ ਕੀਤੀ ਹੈ, ਪਹੁੰਚ ਕੀਤੀ ਹੈ। ਇਹ ਨਹੀਂ ਵੀ ਅਸੀਂ ਇਕੱਲਿਆਂ ਨੇ ਆਪਣਾ ਕੋਈ, ਸਾਨੂੰ ਇਹ ਹੈਗਾ ਵੀ ਇੱਥੇ ਕਿਹੜਾ ਕੋਈ ਕੋਈ ਕ੍ਰੈਡਿਟ ਹੀ ਲੈਣ ਦੀ ਗੱਲ ਹੈਗੀ ਹੈ ਤੇ ਕੁੱਟ ਖਾਣ ਦੀ ਗੱਲ ਹੈ, ਜਿਹੜਾ ਵਧੂਗਾ ਉਹ ਸਖਤੀ ਝੱਲਣੀ ਪਊ। ਇਸ ਕਰਕੇ ਸਾਰਿਆਂ ਨੂੰ ਲਿਆ ਜਾਵੇ ਨਾਲ। ਅਸੀਂ ਤਾਂ ਸਾਰਿਆਂ ਨੂੰ ਨਾਲ ਲੈਣ ਦੀ ਪਹੁੰਚ ਅਪਣਾਈ ਹੈ, ਉਹਨਾਂ ਨਾਲ ਪਹੁੰਚ ਕੀਤੀ ਵੀ ਹੈ, ਪਰ ਉਹਨਾਂ ਨੇ ਕੁਛ ਨਾ ਕੁਛ ਆਪਣੀਆਂ ਸੀਮਤਾਂ, ਆਪਣੀਆਂ ਮਜਬੂਰੀਆਂ ਦੱਸੀਆਂ ਨੇ ਵੀ ਅਜੇ ਨਹੀਂ ਅਸੀਂ ਕਰ ਸਕਦੇ ਤੇ ਊਂ ਅਸੀਂ ਨਾਲ ਹੀ ਆ ਤੁਹਾਡੇ। ਸੋ ਸਾਨੂੰ ਐਂ ਲੱਗਦਾ ਵੀ ਜਦੋਂ ਹਜੇ ਮਹੀਨਾ ਪਿਆ ਤੇ ਉਦੋਂ ਤੱਕ ਮੈਨੂੰ ਲੱਗਦਾ ਵੀ ਉਹਨਾਂ ਚੋਂ ਵੀ ਕਾਫੀ ਹਿੱਸਾ ਆ ਜਾਊਗਾ ਇਹਦੇ ਵਿੱਚ।
ਤੇਰਾਂ ਤਰੀਕ ਨੂੰ ਜੋ ਅੰਦੋਲਨ ਸ਼ੁਰੂ ਕੀਤਾ ਜਾ ਰਿਹਾ ਹੈ, ਉਸ ਦੇ ਬਾਬਤ ਕੀ ਗੱਲਬਾਤ ਕੀਤੀ ਗਈ?
ਹਾਂਜੀ, ਠੀਕ ਹੈ ਜੀ।